ਵਾਹਿਗੁਰੂ ਵਾਹਿਗੁਰੂ ਬਾਈ ਜੀ ਤੇ ਸਮਾਨ ਬੰਨ ਲਿਆ ਬਈ ਸਵੇਰੇ ਸਵੇਰੇ 17 ਸਤੰਬਰ ਦੀ ਸ਼ੁਰੂਆਤ ਇੱਕ ਠੰਡੀ ਜੀ ਸਵੇਰ ਦੇ ਨਾਲ ਹੋ ਗਈ ਆ। ਇਹ ਦਿਨ ਅੱਜ ਬੁੱਧਵਾਰ ਦਾ ਹਨਾ ਚਲੋ ਇੱਕ ਅੱਧਾ ਪਿਛੇ ਜੇ ਅੱਗੇ ਪਿਛੇ ਹੋ ਗਿਆ ਉਹ ਮਾਫ ਕਰਨਾ। ਬਾਕੀ ਦੇਖਿਆ ਨਹੀਂ ਪਈ ਆਪਾਂ 4:30 ਵਜੇ ਉੱਠ ਕੇ ਨਹਾ ਧੋ ਕੇ ਤਿਆਰ ਆ। ਬਾਕੀ ਆਪਾਂ ਪੀਤੇ ਲੱਗ ਰਹੇ ਆ ਭਾਈ ਜੀ। ਇਦਰ ਗੁਲਾਬ ਖੜੇ ਹੋਏ। ਹੂੰ ਹੂੰ। ਬਾਕੀ ਮੇਰੇ ਵੱਲੋਂ ਸਾਰਿਆਂ ਨੂੰ 17 ਸਤੰਬਰ ਤੇ ਯਾਰ ਭਰੀ ਸੱਤ ਸ਼੍ਰੀ ਅਕਾਲ ਤੇ ਅੱਜ ਅਸੀਂ ਆ ਰੀਵਾ ਵੱਲ ਨੂੰ ਜੋ ਕਿ 90 ਕਿਲੋਮੀਟਰ ਦੀ ਆਪਣੀ ਪੈਡਲਿੰਗ ਬਾਦਦੇ ਆ ਭਾਈ। ਚਾਪੀ ਕਿਹਾ ਬੱ ਚੱਲ ਪਈ ਸੀ ਤੇ ਵਾਜਾ ਠੰਡਾ ਮੌਸਮ ਆ ਤੁਸੀਂ ਦੇਖ ਸਕਦੇ ਹੋ ਆਸ-ਪਾਸੇ ਦੀ ਬਹੁਤ ਸੋਹਣਾ ਹੋ ਰਿਹਾ ਭਾਈ ਤੇ ਗੱਡੀ ਮੋਟਰਸਾਈਕਲ ਭਾਈ ਬਿਨਾ ਹੱਥ ਹੈਂਡਲ ਫੜੇ ਚੱਲਦਾ ਕਿਉਂਕਿ ਟਲਾਂਣਾ ਹੈ ਬਾਕੀ ਇਹਦੇ ਨਾਲ ਆਪਣਾ ਭਾਈ ਹੋਣਾ ਵਧੀਆ ਮੂਹ ਪਿਆਰ ਸੈੱਟ ਹੋ ਗਿਆ ਤੇ ਕਿਉਂਕਿ ਸਭ ਤੋਂ ਵੱਡਾ ਸਾਥੀ ਇਹੀ ਆਪਣਾ ਸਫਰ ਚ ਜੇ ਇਹੀ ਠੀਕ ਹੈ ਫਿਰ ਆਪਾਂ ਅੱਗੇ ਵੀ ਠੀਕ ਰਾਵਾਂਗੇ ਹਨਾ ਤੇ ਬਾਕੀ ਜਾਈ ਜੰਨੇ ਆ ਹੌਲੀ ਹੌਲੀ ਇੱਥੋਂ ਰੀਵਾ ਰਹਿ ਗਿਆ 33 ਕਿਲੋਮੀਟਰ ਤੇ ਆਪਾਂ ਸ਼ਾਗਰੇ ਆ ਜਸਵੀਰ ਦਾ ਖਾਣਾ ਮੰਨੂ ਕੀ ਪ੍ਰਸ਼ਾਦਾ ਹੀ ਬਾਕੀ ਚੱਲਦੇ ਆਂ ਫਿਰ ਆਪਾਂ ਸਾਥ ਕੇ ਤੇ ਰੋਟੀਆਂ ਵੀ ਆ ਗਈਆਂ ਨੇ ਲੰਗੇ ਜਾਂਦੇ ਸੀ ਤੇ ਆਪਾਂ ਨੂੰ ਸ਼ੇਰ-ਏ-ਪੰਜਾਬ ਹੋਟਲ ਵਾਲੇ ਬਾਈ ਨੇ ਹਨਾ ਅੰਕਲ ਜੀ ਨੇ ਤੇ ਆਪਾਂ ਨੂੰ ਬੋਲ ਮਾਰ ਕੇ ਖੜਾ ਲਿਆ ਭਾਈ ਆਪਾਂ ਪਰਲੀ ਸਾਈਡ ਸੀਗੇ ਤੇ ਬਾਕੀ ਬੁਲਾ ਲਿਆ ਤੇ ਇਹ ਵੀ ਢਾਬਾ ਘੜੁਘੜ 40 ਸਾਲ ਪੁਰਾਣਾ ਹੈ ਇੰਦਰਾ ਗਾਂਧੀ ਤੇ ਕਾਂੜ ਤੋਂ ਵੀ ਪਹਿਲਾਂ ਦਾ ਢਾਬਾ ਆਪਣੇ ਪੰਜਾਬੀ ਬਾਈ ਚਲਾਉਂਦੇ ਸੀ ਤੇ ਹੁਣ ਇਹ ਅੰਕਲ ਜੀ ਸੰਭਾਲਦੇ ਨੇ

नहीं नहीं चलिए तो मेहरबानी आपकी आप लोग आ गए भगवान के रूप में आ गए गए गुरु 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 सिंह नानक जी सारे मेरे मेरे तो चरण पड़ वही बहुत मेरे लिए हैं आ, आपका ढाबा कौन से से चल रहा है ये करीब चालीस साल हो गया मेरे ढाबे में चालीस से बयालीस साल हो गए बहुत पुराना ढाबा ये रोड जब सिंगल रोड होती थी उस जमाने में मतलब सारे बंदे पंजाबी चलते थे सारे पंजाबी जो गड्डी चलती थी उस जमाने से आज तक हम लोग इसको चला ही रहे बाबू मुझे छोड़ के गए उनका नाम मेजर सिंह था जर्नैल सिंह था वो जब छड़ के गए तो मेरे को दे गए मैंने बोर्ड चेंज नहीं किया सेम मैंने उसी नाम से आज भी खोल के रखा हमको लोगों ने बहुत बोला कि पंडित जी लिख दो माँ शारदा लिख दो पर मैंने बदला नहीं उसको so तो कोई ऐसी कोई चीज नहीं है उसको मैं जो बरकरार रखा मैं धन्यवाद ये सब आप लोगों की मेहरबानी है सब आप लोगों की कृपा है नाम हमारे रिश्तेदारों ने भी कहा कि बोर्ड का चेंज कर दीजिए ये गलत नाम है मैंने वो कहा नहीं मेरे बच्चों का जो पेट चला जिसमें वही मेरा नाम रखूँगा वही मेरी रोजी रोटी है वही देखे गया वही नाम से चल रहा है पंजाबी नाम के और आपको देख को देख के बड़ी खुशी है, चलिए सर बहुत बहुत धन्यवाद आपको बहुत बहुत मेहरबानी यात्रा मंगलमय हो आप लोगों की कोई और भी आगे पीछे सभी है? को मैं रुकाता हूँ चाहे पंजाबी हो गए साधु महात्मा जैसे जाते हैं गरीब जाते हैं अगर भोजन भी नहीं किया मैं भोजन भी चाय पार्ले जी बिस्कुट वगैरह मैं व्यवस्था कराता रहता हूँ बस चारपाई मंजे पड़े अपना कपड़े लगते रहते हैं अपना सो जाते हैं कभी हमको कोई पैसे की जरूरत कोई नहीं चौबीस घंटे खुला रहता है दिन रात बराबर कोई पैसा नहीं लेते बहुत बढ़िया बात है लाज तो है नहीं कि लाज का कोई पैसे अपना खुला है चारपाई है तो सब कुछ अपन करते रहते हैं छोड़ा बहुत आप लोगों का मेहरबानी आप, आप दुआ दीजिएगा भगवान की बाबा पटना साहब की कृपा लगी है हम लोग बच्चे बढ़ते रहे आपका काम दिन दुगनी और पर जाए बस मेहरबानी आप ऐसे ही मतलब लोगों पर दया करते रहो और भगवान आपके दया करते रहो बहुत बहुत धन्यवाद आप श्रीकाली जी ਪਰ ਆ ਗੋ ਚਾਪੀਨ ਕੇ ਤੋਂ ਅੰਤੋਂ ਬਾਅਦ ਆਪ ਨੂੰ ਫੇਰ ਇੱਕ ਮਿਲੇ ਸੀਗੇ ਸਰਦਾਰ ਜੀ ਟਰੈਕਟਰ ਵਾਲੇ ਹੈ ਤੇ ਇਹਨਾਂ ਨੇ ਆਪ ਨੂੰ ਫੇਰ ਹੱਥ ਮਾਰ ਲਿਆ ਭਈ ਇੱਥੇ ਫੇਰ ਮਾਹ ਚਲੋ ਕਹਿੰਦੇ 2 ਮਿੰਟ ਹੀ ਲੱਗਣਿਆ ਅਸੀਂ ਆਹ ਕਾਫੀਲੀ ਸੀ ਚਾ ਤੇ ਇਹ ਕਹਿੰਦੇ ਵੀ 2 ਮਿੰਟ ਹੀ ਲੱਗਣਿਆ ਅਸੀਂ ਆਹ ਚਲੋ ਭਈ ਜੀ ਤੁਹਾਡੀ ਮਾਹ ਚਲੋ ਪੀ ਲੈਨੇ ਆ ਜੀ ਤੇ ਹੁਣ ਆਪ ਤਾਂ ਜਾਈ ਹੋਏ ਨੇ ਤੇ ਬਾਕੀ ਆ ਜਾਂਦੋਂ ਫੇਰ ਕਰਦੇ ਆਂ ਗੱਲਬਾਤ ਉਹਨਾਂ ਨਾਲ ਵੀ ਮੱਕੀ ਮੌਸਮ ਠੰਡਾ ਹੀ ਠੰਡਾ ਹੁੰਦਾ ਜਾਂਦਾ ਭਾਈ ਮੈਂ ਕੋਟ ਲਿਆਣਾ ਭੱਲ ਗਿਆ ਘਰੋਂ ਚਲੋ ਕੋਈ ਨਾ ਬਾਕੀ ਮਿਕਚਰ ਮਿਕਚਰ ਖਾ ਸਕੋ ਜਿੱਥੇ ਰੱਖੀ ਬੈਠੇ ਨੇ ਅੰਕਲ ਬਾਕੀ ਇਹ ਰੁਕਣਾ ਹੋਵੇ ਮੱਲਾ ਦਾ ਇੱਥੇ ਵੀ ਰੁਕ ਸਕਦੇ ਹਾਂ ਅਸੀਂ ਸ਼ਾਮ ਨੂੰ ਪਰ ਨਹੀਂ ਆਪਾਂ ਰੀਵਾ ਗੁਰਦੁਆਰਾ ਸਾਹਿਬ ਜਾਵਾਂਗੇ ਕਿਉਂਕਿ ਇੱਥੇ ਥੋੜ੍ਹੀ ਹੀ ਰਹਿ ਗਿਆ 15-15 ਰਹਿ ਗਿਆ ਹੋਣਾ ਹਨਾ ਗੋਲਡੀ ਬੀ ਰਹਿ ਗਿਆ ਹੋਊ ਚੱਲ ਵੱਧ ਤੋਂ ਵੱਧ ਮੇਰਾ ਤਾਂ ਪਰ ਰੁਕੇ ਸੀ ਕੇ ਪਾਜੀ ਵੀ ਜੀ ਆਪਣੇ ਵਾਈ ਗੱਡੀਆਂ ਦਾ ਕੰਮ ਆ ਇਥੇ ਪਿਆਬੀ ਵੀਰਾ ਤੇ ਉਥੇ ਵਾਹੇ ਰੁਕੀ ਉਹਨਾਂ ਨੇ ਚਾਹ ਪੀਣ ਵਾਸਤੇ ਬੁਲਾ ਲਿਆ ਸੀ ਤੇ ਆਹ ਭਾਈ ਹੁਰਿਆਣੇ ਆਪਾਂ ਨੂੰ ਰੋਕਿਆ ਸੀਗਾ ਤੇ ਵਧੀਆ ਸੁਭਾਅ ਸੀ ਤੇ ਰਾਤ ਵਧੀਆ ਨੀਂਦ ਵੀ ਆਈ ਸੀ ਖੜੇ ਹੀ ਅਤੀ ਸੌਂ ਗਏ ਪਤਾ ਹੀ ਨਹੀਂ ਲੱਗਿਆ ਕੋਸਤ ਤੇ ਚਲੋ ਹੁਣ ਚੱਲਦੇ ਆਪਾਂ ਅੱਜ ਦਿਨ ਦੀ ਸ਼ੁਰੂਆਤ ਵੀ ਸੋਹਣੀ ਹੋਈ ਆ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ 18 ਸਤੰਬਰ ਤੇ ਦਿਨ ਵੀਰਵਾਰ ਦਾ 2025 ਤੇ ਸੈਕਲ ਆਪਾਂ ਬਾਹਰ ਪਹਿਲਾਂ ਹੀ ਲਿਆ ਸੀ ਚਾਹ ਪੁੱਛੀ ਸੀ ਕਿਨੇ ਪੁੱਛ ਦੁੱਧ ਹੈ ਨਹੀਂ ਆਪਣੇ ਕੋਲੇ ਪਹਿਲਾਂ ਚਾਹ ਪੱਤੀ ਦਾ ਬਹਾਨਾ ਮਾਰਦੇ ਸੀ ਆਈ ਆਖੇ ਚਾਹ ਪੱਤੀ ਹੈ ਇਹਨੇ ਫਿਰ ਦੁੱਧ ਤੇ ਆ ਗਏ ਚਲੋ ਹੁਣ ਜਦੋਂ ਬਣਾਉਣ ਦਾ ਮਾਣਾ ਆਪਦਾ ਨਹੀਂ ਹੁਣ ਆਪਾਂ ਕੀ ਕਰਸਾ ਜੇ ਤੇ ਬਾਕੀ ਕੋਈ ਨਹੀਂ ਕੱਡੀਆਂ ਗੱਡੀਆਂ ਖੜੀਆਂ ਆਪਣੇ ਜੀ ਐਸ ਚੈੜਾਸ ਨਹੀਂ ਬਾਈ ਹੋ ਰਿਆ ਮਰਾ ਦਾ ਪਟਿਆਲੇ ਤੋਂ ਪਟਿਆਲੇ ਦੇ ਉਹਨਾਂ ਨੇ ਕੋਲੋਂ ਕੋੜੀ 700 ਗੱਡੀ ਆ ਤੇ ਅਲੱਗ ਅਲੱਗ ਟੈਂਡਰਾਂ ਤੇ ਲੱਗੀਆਂ ਹੋਈਆਂ ਸਾਰੀਆਂ ਮਗੀ ਰਾਜ ਆਪ ਨੂੰ ਨਾਗਪੁਰ ਤਾਈ ਇਹ ਗੱਡੀਆਂ ਸਾਰੀਆਂ ਦੇਖਣ ਨੂੰ ਮਿਲ ਲੀਆਂ ਤੇ ਇਹ ਤੇ ਆਪਣੇ ਇੱਕ ਨੂੰ ਵੜ ਤਨ ਤੋਂ 450 ਪੰਜਾਬੀ ਇੱਥੇ ਕੰਪਨੀ 'ਚ ਕੰਮ ਕਰਦਾ ਪਰ ਹੁਣ ਗੱਡੀਆਂ 'ਚ ਵੜਿਆ ਬੈਠਾ ਡੋਡੀ ਉਹਦੀ ਸਾਰੀਆਂ ਗੀੜੇ ਤੇ ਆ ਬਈ ਤੇ ਚਲੋ ਬਾਕੀ ਕੋਈ ਦੇਖਨੀ ਅੱਜ ਆਪਾਂ ਚੱਲਦੇ ਹਾਂ ਹੁਣ ਕਰਦੇ ਆ ਸ਼ਫਰ ਸ਼ੁਰੂ ਸਵੇਰ ਦੇ 6:30 ਹੋ ਚੁੱਕੇ ਆ ਮੌਸਮ ਤੁਸੀਂ ਦੇਖ ਸਕਦੇ ਹੋ ਮੀਨ ਵਾਲਾ ਫਲ ਲੋੜਾ ਕੰਮ ਬਤਲਾ ਦਾ ਚਾਹ ਉੱਥੇ ਦਾ ਮਿਲੀ ਨਹੀਂ ਇੱਥੇ ਅੰਕਲ ਨੂੰ ਪੁੱਛਿਆ ਉਹ ਕਹਿੰਦੇ ਕੋਈ ਦੱਸ ਸਕਦਾ ਨਹੀਂ ਵੀ ਬਣਾ ਦੇ ਤੁਹਾਡੀ ਜਹਾ ਬਣਾ ਦਿੰਦੇ ਆ ਤੇ ਬਾਕੀ ਇੱਧਰ ਪਾਣੀ ਵਾਲਾ ਭਾਈ ਆ ਰਿਹਾਗਾ ਨੀਲੇ ਢੋਲੇ ਨੀਲੇ ਕੈਂਟਰ ਤੇ ਲੱਦੇ ਹੋਏ ਆ ਤੇ ਇੱਕ ਗਗ ਕਰਕੇ ਇਹ ਲਾਈ ਜਾਂਦਾ ਹੈ ਬਾਕੀ ਆਪਣੇ ਸਾਈਕਲ ਵੀ ਖੜੇ ਨੇ ਭਾਈ ਚਾਹ ਪੀਣ ਤੋਂ ਬਾਅਦ ਰੁਕੇ ਸੀ Jio ਵਾਲੇ ਪੰਪ ਦੇ ਪਾਣੀ ਪੂਣੀ ਭਰ ਗਏ ਨੇ ਲਈ ਭਾਈ ਹੁਣ ਤਿਆਰ ਆਂ ਫੇਰ ਤੁਰਨ ਵਾਸਤੇ 골ਡੀ ਨੇ ਭਾਈ ਬੋਤਲਾਂ ਸਾਰ ਰੱਖੀਆਂ ਛਣ ਕੇ ਤੇ ਤਿਆਰ ਆ ਹੁਣ ਚੱਲਦੇ ਆਥੇ ਥੋੜੇ ਟਾਂਦਾ ਹੀ ਰੋਟੀ ਹੀ ਕਰਦੇ ਸੀ ਜ਼ਰੂਰ ਪਾਣੀ ਦਿਖਾਉਣ ਨੂੰ ਭੁੱਲ ਗਿਆ ਕਿ ਮੋਬਾਈਲ ਚਾਰਜ ਲਾ ਰੱਖਿਆ ਸੀਗਾ ਮੈਂ ਵੀ ਤੇ ਹੁਣੀ ਉਹ ਅਗੇ ਸੀ ਬਈ ਥੋੜਾ ਜਿਹਾ ਟਾਈਮ ਹੋ ਗਿਆ ਪਰ ਵੀ ਕੋਈ ਚੱਤਰ ਨਹੀਂ ਝੂਮਾ ਤਾਂ ਹੋ ਰਿਹਾ ਕੰਮ ਪਾਣੀ ਹਣੀ ਕੋਈ ਅੱਗ ਦੀ ਮੱਛੀ ਆਂਦੇ ਕੋਈ ਐਡਰੈਸ ਫਾਣ ਰਸੋਈ ਤੇ ਹੈ ਨਹੀਂ ਇਹਨਾਂ ਦੇ ਚਲੋ ਪੈ ਕੇ ਜਾਓ ਗਿਆ ਜੀ ਬਾਕੀ ਵਧੀਆ ਬੈਠੇ ਆਂ ਇਹ ਤਾਂ ਨਾਲ ਲੱਗ ਪਏ ਆਂ ਹੋਰ ਨਹੀਂ ਲੱਗੇ ਸਭ ਬੱਲੇ ਆ ਆਪਣੇ ਵੱਡੇ ਜ਼ਰੂਰ ਮਿਲਦੇ ਰਹਾ ਤੇ ਠੀਕ ਆ ਬਈ ਤੇ ਆਉਂਦੀ ਵੀ ਬਾਈ ਉਹ ਨਾਲੋਂ ਨਾ ਚੱਲਦੇ ਆ ਤੇ ਉਹ ਦੋ ਬਾਈ ਉੱਧਰ ਖੜੇ ਉਹਨਾਂ ਨਾਲ ਵੀ ਹੱਥ ਬਲਾ ਮਲਾ ਕੇ ਕੋਈ ਚੱਲਦੇ ਆ ਠੀਕ ਆ ਬਾਈ ਚੱਲੇ ਆ ਅਸੀਂ ਵੀ ਓਕੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਹਾਂ ਬਾਈ ਜ਼ਰੂਰ ਜੀ ਬਾਈ ਹੋਰਾਂ ਦਾ ਇੱਥੇ ਕਮੈਨਾਂ ਦਾ ਕੰਮ ਹੈ ਤੇ ਕੋਲ ਸੀਜਨ ਵਾਸਤੇ ਆਇਆ ਸੋਇਆ ਮੀਂਦੇ ਬਾਕੀ ਦੇਖਦੇ ਆ ਬਾਕੀ ਉਹ ਤਿਆਰ ਰੋਟੀ ਪਾਣੀ ਉਹਨੇ ਦੁਬਾਰੇ ਸ਼ਿਕਾਇਤ ਆਪਾਂ ਨੂੰ ਕਮਾ ਹੋ ਚੁਕਿਆ 5:10 ਤੇ ਆਪਾਂ ਰੁਕਣਾ ਅੱਜ ਪਾਲ ਢਾਬਾ ਬਾਈ ਆਪਣੇ ਪਿਆਬੀ ਵੀਰ ਦਾ ਤੇ ਆਪਾਂ ਪਹੁੰਚਣ ਵਾਲਿਆ ਟੋਲ ਤੋਂ 500 ਮੀਟਰ ਪਿੱਛੇ ਢਾਬਾ ਬਾਈ ਦਾ ਬਾਕੀ ਆਪਣਾ ਉਹਨੇ ਵੀਊ ਜੀ ਲਾ ਰੱਖਿਆ ਸਾਰਾ ਬਾਕੀ ਸ਼ਾਇਦ ਉਹ ਬਾਈ ਦਾ ਢਾਬਾ ਆਈ ਗਿਆ ਟੋਲੋਂ ਸੀ ਫੇਰ ਲੱਗ ਮਈਆ ਰੁਕਣ ਦੀ ਸਲਾਹ ਸੀ ਰੋਟੀਆਂ ਵਾਲੀਆਂ ਦੀ ਢਕਾਰ ਆਈ ਜਾਂਦੇ ਆ ਚਲੋ ਕੋਈ ਨਾ ਪਹੁੰਚਣ ਆਣੇ ਬਸ ਦੇਖਦੇ ਆ ਭਾਈ ਪਹੁੰਚ ਚੁੱਕੇ ਆ ਬਈ ਆਪਾਂ ਅੰਕਲ ਜੀ ਦੇ ਟਾਬੇ ਤੇ ਤੇ ਟਾਬੇ ਦਾ ਵਧੀਆ ਐ ਪੂਰਾ ਘਰ ਵਾਲਾ ਮਾਹੌਲ ਐ ਜੀ ਐਂ ਜੀ ਲੱਗਦਾ ਜਿਵੇਂ ਮੈਂ ਪਿੰਡ ਬੈਠਾ ਹਾਂ ਬਈ ਆਪਣੇ ਘਰੇ ਤੇ ਬਾਕੀ ਅੰਕਲ ਜੀ ਨੇ ਚਾ ਨਾਲ ਦੀ ਨਾਲ ਤੇ ਬਹੁਤ ਸੋਹਣਾ ਦਰਪਹਾੜੀ ਦਾ ਵੀਊ ਆ ਵੀ ਸੋਚ ਕੇ ਹੀ ਬਣਾਇਆ ਹੋਆ ਡੂੰਗੀ ਏਰੀਆ ਚ ਇਹ ਟੋਲ ਤੋਂ 500 ਮੀਟਰ ਪਿੱਛੇ ਆਉਂਦਾ ਤੇ ਇੱਥੇ ਆ ਪੰਜ ਸੇ ਰੁਕਣਾ ਬਈ ਜੀਪਾਲ ਟੱਬਾ ਹੈ ਆਪਣੇ ਪਿਆਬੀ ਅੰਕਲ ਜੀ ਦਾ ਜੋ ਕਿ ਇਹ 30 35 ਸਾਲ ਤੋਂ ਚਲਾ ਰਹੇ ਨੇ ਇਹ ਬਾਕੀ ਬਦਿਆ ਸੋਨਾ ਮਣੀਜ ਕੀਤਾ ਹੋਇਆ ਇਕੱਲੇ ਹੀ ਦੋ ਜਣੇ ਕੰਮ ਕਰਦੇ ਨੇ ਤੁਹਾਨੂੰ ਲੇਬਰ ਲੈ ਕੇ ਅਗੀ ਸਾਈਕਲ ਤਾਂ ਲਾਦ ਕੇ ਪਰ ਨਾ ਇਹ ਨੂੰ ਨਹੀਂ ਆ ਪ੍ਰਸ਼ਾਦਾ ਸੇ ਭਾਜੀ ਤੇ ਪਰ ਨਾਲ ਲਾਤ ਆ ਬਈ ਆਪਾਂ ਕੋਲ ਵੀ ਸਾਰੇ ਦਿਨ ਦਾ ਬੰਨ ਰੱਖਿਆ ਸੀਗਾ ਤੇ ਤੁਸੀਂ ਮੈਸੇਜ ਕਰਨਾ ਹੁਣ ਕਮੈਂਟ ਲੋ ਕੋਈ ਦਿੱਕਤ ਨਹੀਂ ਬਾਕੀ ਪ੍ਰਸ਼ਾਦਾ ਸ਼ੁਰੂ ਕਰਦੇ ਆਂ ਤੇ ਫਿਰ ਸੌਵਾਂਗੇ ਜੀ